ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ? ਤੇ ਅੱਜ ਆਪਣੇ ਪਿੰਡ ਟੂਰਨਾਮੈਂਟ ਚੱਲ ਰਿਹਾ ਫੁੱਟਬਾਲ ਦਾ ਤੇ ਮੈਚ ਜਿਹੜਾ ਬਹੁਤ ਜ਼ਿਆਦਾ ਫਸ ਗਿਆ। ਇੱਕ ਪਾਸੇ ਵੈਰੋਕਿਆਂ ਦੀ ਟੀਮ ਆ ਤੇ ਇੱਕ ਪਾਸੇ ਹੈਗੀ ਚੜੈਕ ਦੀ, ਤੇ ਕੰਮ ਜਿਹੜਾ ਪਲਾਂਟੀਆਂ ਤੇ ਪਹੁੰਚ ਗਿਆ। ਤੇ ਬਾਕੀ ਤੁਸੀਂ ਦੇਖ ਸਕਦੇ ਆ ਪਲਾਂਟੀਆਂ ਜਿਹੜੀਆਂ ਚੱਲ ਰਹੀਆਂ। ਪਹਿਲੀ ਪਲਾਂਟੀ ਵੈਰੋਕਿਆਂ ਦੀ ਟੀਮ ਦੇ ਪਲੇਅਰ ਨੇ ਲਾਈ ਸੀ, ਜਿਹੜੀ ਕਿ ਰੋਕਤੀ। ਹੁਣ ਦੇਖ ਸਕਦੇ ਹੋ ਤੁਸੀਂ ਅੱਗੇ ਟਰਨ ਬਾਏ ਟਰਨ ਚੱਲੂਗਾ। ਪੰਜ ਪਲਾਂਟੀਆਂ ਹੋਣਗੀਆਂ ਪਹਿਲਾਂ, ਫਿਰ ਉਸ ਤੋਂ ਮਗਰੋਂ ਇੱਕ ਇੱਕ ਕਰਕੇ। ਤੇ ਜੁੜੇ ਰਹੋ ਵੀਡੀਓ ਨਾਲ ਤੇ ਦੱਸਦੇ ਹਾਂ ਤੁਹਾਨੂੰ ਵੀ ਕਿਹੜੀ ਟੀਮ ਨੇ ਜਿਹੜਾ ਵਿਨ ਕੀਤਾ ਇਹ ਮੈਚ ਨੂੰ।
ਜ਼ੀਰੋ ਨਾਲ ਅੱਗੇ ਆ ਬਈ ਟਰੈਕ। ਦੂਜੀ ਪਲਾਂਟੀ ਵੈਰੋਕਿਆਂ ਵੱਲੋਂ। ਗੋਲ।
ਉਹ ਵੈਰੀ ਗੁੱਡ।
ਗੋਲ। ਗੋਲ। ਗੋਲ।
ਹਾਲੇ ਤੱਕ ਜਿਹੜੇ ਕਿ ਚੜੈਕ ਦੇ ਪੁਆਇੰਟ ਇੱਕ ਵੱਧ ਆ ਵੈਰੋਕਿਆਂ ਦੇ ਨਾਲੋਂ। ਤੇ ਅੱਗੇ ਦੇਖ ਸਕਦੇ ਹੋ ਤੁਸੀਂ ਦੋ ਦੋ ਪਲਾਂਟੀਆਂ ਰਹਿ ਗਈਆਂ।
ਗੋਲ।
ਓ ਵੈਰੀ ਗੁੱਡ। ਆਹ ਪਲਾਂਟੀ ਜਿਹੜੀ ਬਾਈ ਨੇ ਪੋਲਾਂ 'ਚ ਮਾਰੀ ਬਾਲ ਤੇ ਇਸੇ ਨਾਲ ਹੀ ਜਿਹੜੇ ਪੁਆਇੰਟ ਆ ਫੇਰ ਬਰਾਬਰ ਹੋ ਗਿਆ।
ਪਲਾਂਟੀ ਡ੍ਰੌਪ। ਦੀ ਕਮੇਟੀ ਆ ਨਾ, ਉਹ ਵੀ ਸਾਰੀ ਇੱਥੇ ਮਗਰ ਸਟੇਜ ਕੋਲੇ ਪਹੁੰਚੋ, ਵਾਲੀਬਾਲ ਕਮੇਟੀ।
ਹੁਣ ਇੱਕ ਇੱਕ ਪਲਾਂਟੀ ਰਹਿ ਗਈ, ਪੰਜ ਪੰਜ ਹੋ ਜਾਣੀਆਂ। ਉਸ ਤੋਂ ਮਗਰੋਂ ਫੇਰ ਦੇਖਦੇ ਹਾਂ ਵੀ ਆਹ ਪਲਾਂਟੀ ਲੰਘਦੀ ਆ ਜਾਂ ਫਿਰ ਰੋਕਦਾ ਏ ਮੁੰਡਾ। ਓ ਵੈਰੀ ਗੁੱਡ।
ਗੋਲ।
ਲਓ ਜੀ, ਇਹ ਵੀ ਪਲਾਂਟੀ ਜਿਹੜੀ ਸਕਸੈਸਫੁਲ ਰਹੀ।
ਜੇ ਜਾਂਦਾ ਪਲਾਂਟੀ ਰੋਕਦਾ ਤਾਂ ਇੱਕੀ ਸੌ ਰੁਪਇਆ ਸਿੰਮਾ ਕੈਨੇਡਾ ਵੱਲੋਂ।
ਬਾਬਾ ਅਗਲੀ ਪਲਾਂਟੀ ਚੜੈਕ ਦਾ ਪਲੇਅਰ, ਇਹ ਪਲਾਂਟੀ ਵੀ ਜਿਹੜੀ ਸਕਸੈਸਫੁਲ ਰਹੀ।
ਪੰਜ ਪੰਜ ਦੀ ਬਰਾਬਰੀ ਬਈ, ਇੱਕ ਇੱਕ ਪਲਾਂਟੀ ਲੱਗੂਗੀ।
ਹੁਣ ਇੱਕ ਇੱਕ ਪਲਾਂਟੀ ਜਿਹੜੀ ਮਿਲੂਗੀ ਦੋਨਾਂ ਟੀਮਾਂ ਨੂੰ। ਜੇ ਇਹ ਵੀ ਦੋਨੇ ਪਲਾਂਟੀਆਂ ਜਿਹੜੀਆਂ ਮੁੰਡਿਆਂ ਨੇ ਲੰਘਾਤੀਆਂ ਤੇ ਫਿਰ ਇੱਕ ਇੱਕ ਪਲਾਂਟੀ ਹੋਰ ਦਿੱਤੀ ਜਾਊਗੀ।
ਪਲਾਂਟੀ ਨਾ ਬੋਲੋ।
ਦੇਖ ਸਕਦੇ ਹਾਂ ਪਹਿਲਾਂ ਪਲਾਂਟੀ ਵੈਰੋਕਿਆਂ ਦੀ ਟੀਮ ਦਾ ਪਲੇਅਰ
ਗੋਲ।
ਓ ਵੈਰੀ ਗੁੱਡ, ਗੁੱਡ ਸ਼ਾਟ ਲਾਇਆ ਮੁੰਡੇ ਨੇ।
ਪੱਟੀ ਹੈ।
ਹੱਥ ਤਾਂ ਲੱਗ ਵਧੀਆ ਪਲਾਂਟੀ ਲਾਈ। ਹਾਂਜੀ, ਹੁਣ ਜਿਹੜੀ ਪਲਾਂਟੀ ਆ ਇਹ ਚੜੈਕ ਦੀ ਟੀਮ ਦਾ ਪਲੇਅਰ ਲਾਉਣ ਲਈ ਖੜਾ ਹੈ।
ਇਹਨਾਂ ਚੋਂ ਐ ਨਹੀਂ ਲਾਈ ਹੋਈ, ਬਾਰਾਂ ਨੰਬਰ ਨੇ ਨਹੀਂ ਲਾਈ, ਨੌ ਨਹੀਂ ਲਾਈ। ਉਰਲੇ ਨੇ ਨਹੀਂ ਲਾਈ। ਹਾਂ, ਉਰਲੇ ਨੇ ਨਹੀਂ ਲਾਈ। ਔਰਲਾ ਤਾਂ ਵੀ ਸਪੇਅਰ ਆ।
ਜੇ ਪਲਾਂਟੀ ਲੰਘਦੀ ਆ ਤਾਂ ਮੈਚ ਬਰਾਬਰੀ ਤੇ, ਜੇ ਰੁਕ ਜਾਂਦੀ ਆ ਤਾਂ ਵੈਰੋਕੇ ਦੀ ਟੀਮ ਜਿਹੜੀ ਵਿਨ ਕਰ ਜੂਗੀ ਇਹ ਮੈਚ ਨੂੰ।
ਬਸ ਮੈਚ ਮੋਟੂ ਆ ਗਿਆ।
ਹੂੰ। ਲਓ ਬਈ, ਇਸੇ ਦੇ ਨਾਲ ਹੀ ਜਿਹੜਾ।